Vaccine ਨੂੰ ਹੀ ਬਲੇਮ ਕਰਾਂਗੇ ਤਾਂ ਬਾਕੀ ਸਾਰੇ ਸਾਈਡ ਜਿਹੜੇ ਕਾਰਨ ਹੈਗੇ ਹਾਰਟ ਅਟੈਕ ਦੇ ਯੰਗ ਪੀਪਲ ਨਾਲ, ਲੋਕ ਉਹਨੂੰ ਭੁੱਲ ਜਾਣਗੇ। ਸੋ ਸਾਨੂੰ ਇਹ ਦੇਖਣਾ ਜ਼ਰੂਰੀ ਹੈ ਕਿ ਯੰਗ ਲੋਕਾਂ ਨੂੰ ਬਾਕੀ ਪ੍ਰੀਕਾਸ਼ਨ ਕਰਨ ਦੀ ਜ਼ਰੂਰਤ ਹੈ ਕਿ ਉਹ ਜਿਹੜੇ ਰਿਸਕ ਫੈਕਟਰ ਉਹਨਾਂ ਦਾ ਖਿਆਲ ਰੱਖਣ, ਅਗਰ ਸਿੰਪਟਮਸ ਹੋਏ ਤਾਂ ਉਹਦਾ ਜਲਦੀ ਇਲਾਜ ਕਰਨ। ਹਰ ਇੱਕ ਚੀਜ਼ ਨੂੰ ਵੈਕਸੀਨ ਨੂੰ ਬਲੇਮ ਕਰਨਾ ਜਿਹੜਾ ਉਹ ਠੀਕ ਗੱਲ ਨਹੀਂ।
ਤੇ ਜਿਵੇਂ ਕਿ ਹੁਣ ਇੰਟਰਨੈਟ ਇੱਕ ਅਜਿਹਾ ਜ਼ਰੀਆ ਹੈ, ਮਤਲਬ ਸਾਰੀ ਜਨਰੇਸ਼ਨ ਜੁੜ ਜਾਂਦੀ ਹੈ ਉਹਦੇ ਨਾਲ। ਇੰਟਰਨੈਟ 'ਤੇ ਮੀਮਸ ਬਣ ਰਹੇ ਆ, ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਪੋਸਟ ਪਾ ਰਹੇ ਨੇ ਲੋਕ, ਹਊਆ ਕ੍ਰੀਏਟ ਕੀਤਾ ਜਾ ਰਿਹਾ ਅਤੇ ਉਹ ਦੇਖ ਦੇਖ ਕੇ ਲੋਕ ਡਰ ਰਹੇ ਨੇ ਕਿ ਮੈਂ ਵੀ ਇਹੀ ਵੈਕਸੀਨ ਲਗਵਾਈ ਸੀ, ਮੈਂ ਖਤਰੇ 'ਚ ਹਾਂ। ਜਦ ਕਿ ਉਹਨਾਂ ਨੇ ਕਿਹਾ ਕਿ 10 ਲੱਖ ਦੇ ਵਿੱਚ 7 ਲੋਕਾਂ ਨੂੰ ਰਿਸਕ ਹੈ, ਬਹੁਤ ਰੇਅਰ ਕੇਸਿਸ ਦੇ ਵਿੱਚ ਰਿਸਕ ਹੈ, ਲੇਕਿਨ ਪਰ ਉਹ ਡਰ ਰਹੇ ਨੇ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਿਰਫ ਇਹ ਕਹਾਂਗਾ ਕਿ ਇੰਟਰਨੈਟ ਨੂੰ ਤੇ ਲੋਕਾਂ ਨੂੰ ਕੰਮ ਹੈ, ਓਕੇ, ਐਕਸ ਜਿਹੜਾ ਸਾਡਾ ਪਹਿਲੇ ਟਵਿੱਟਰ ਹੁੰਦਾ ਸੀ ਉਹ ਦੇਖ ਲਓ, ਇੰਸਟਾਗ੍ਰਾਮ ਦੇਖ ਲਓ, ਉਹਨਾਂ ਨੂੰ ਕੋਈ ਚੀਜ਼ ਮਿਲਣੀ ਚਾਹੀਦੀ। ਕੁਛ ਲੋਕ ਵਿਹਲੇ ਹੈ, ਕੁਛ ਲੋਕ ਰਿਊਮਰ ਮੋਂਗਰਸ ਹੈਗੇ, ਕੁਛ ਸਾਡੇ ਸੋਸ਼ਲ ਮੀਡੀਆ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ ਹੈਗੇ ਹੈ, ਓਕੇ, ਉਹਨਾਂ ਨੂੰ ਸਵੇਰੇ ਉੱਠ ਕੇ ਕੁਛ ਐਸਾ ਕੁਛ ਚੀਜ਼ ਨੂੰ ਜਿੰਨੀ ਦੇਰ ਤੱਕ ਨਾ ਕਰਨ, ਉਨੇ ਤੱਕ ਸ਼ਾਇਦ ਉਹਨਾਂ ਨੂੰ ਸ਼ਾਂਤੀ ਨਹੀਂ ਮਿਲਦੀ ਹੈ। ਤਾਂ ਮੈਂ ਇਹ ਕਹਾਂਗਾ ਕਿ ਇਹ ਇੱਕ ਅੱਛੀ ਚੀਜ਼ ਨਹੀਂ ਹੈਗੀ। ਸਾਨੂੰ ਪੈਨਿਕ ਕ੍ਰੀਏਟ ਨਹੀਂ ਕਰਨਾ ਚਾਹੀਦਾ, ਸਾਨੂੰ ਰਿਊਮਰ ਮੋਂਗਰਿੰਗ ਨਹੀਂ ਕਰਨੀ ਚਾਹੀਦੀ। ਤੁਸੀਂ ਆਪ ਕਹਿ ਰਹੇ ਹੋ ਕਿ ਅਗਰ 1 ਲੱਖ ਲੋਕਾਂ ਵਿੱਚੋਂ 7 ਲੋਕਾਂ ਨੂੰ ਦੇ ਕਰੀਬ ਹੋਇਆ ਹੈ, ਹਾਂ, ਤਾਂ what is the incidence? ਬੜਾ ਘੱਟ ਹੈ। ਤਾਂ ਇਸ ਕਰਕੇ ਇਹ ਇੱਕ ਰੇਅਰ ਸਾਈਡ ਇਫੈਕਟ ਹੈ, ਰੇਅਰ ਸਾਈਡ ਇਫੈਕਟ ਹੈ। ਔਰ ਇਹ ਇੰਨੇ ਲੋਕਾਂ ਨੂੰ ਅਸੀਂ ਲਗਾਈ ਵੈਕਸੀਨੇਸ਼ਨ, ਉਹਨਾਂ ਨੂੰ ਕੋਈ ਸਿੰਪਟਮ ਨਹੀਂ ਹੋਇਆ। ਮੈਂ ਖੁਦ ਲਗਾਈ ਹੋਈ ਹੈ। I was one of the first one to get vaccination. ਸਾਡੇ ਘਰ ਹਰ ਇੱਕ ਨੇ ਲਗਾਈ ਹੋਈ ਹੈ, ਸਾਡੇ ਮਿੱਤਰਾਂ 'ਚ ਸਾਰਿਆਂ ਨੇ ਲਗਾਈ ਹੋਈ ਹੈ, ਫੈਮਿਲੀ ਸਾਰੇ ਲਗਾਏ, ਤੁਸੀਂ ਵੀ ਲਗਾਈ ਹੋਏਗੀ। So all of us are good and healthy, ਕੋਈ ਪ੍ਰੋਬਲਮ ਨਹੀਂ ਹੈ। ਤੋ ਇਸ ਕਰਕੇ ਇਹਦੇ ਬਾਰੇ ਪੈਨਿਕ ਕ੍ਰੀਏਟ ਨਾ ਕਰੀਏ, but yes, awareness should be there. ਤੋ ਮੈਨੂੰ ਇਹ ਨਹੀਂ ਲੱਗਦਾ ਕਿ we should be blaming the vaccine. ਕੋਈ ਵੀ ਵੈਕਸੀਨ ਅੱਗੇ ਵੀ ਜਾ ਕੇ ਕਿਸੇ ਹੋਰ ਬਿਮਾਰੀ ਵਾਸਤੇ ਵੀ ਬਣੇਗੀ, ਤੋ ਇਹ ਕਹਿਣਾ ਕਿ ਉਹ 100% ਉਹ ਸੇਫ ਹੋਏਗੀ, ਉਹ ਪੋਸੀਬਲ ਨਹੀਂ ਹੈ। That's not the science we live in. That's not the science we practice. That's not the science we have seen. ਕੋਈ ਵੀ ਦਵਾਈ ਹੋਏਗੀ, ਉਹਦਾ ਰੇਅਰ ਸਾਈਡ ਇਫੈਕਟ ਜਿਹੜਾ ਉਹ ਬਿਲਕੁਲ ਰੂਲ ਆਊਟ ਨਹੀਂ ਕੀਤਾ ਜਾ ਸਕਦਾ। ਅੱਗੇ ਉਹ ਘੱਟ ਕੀਤੇ ਜਾ ਸਕਦੇ, it can be made more safer, but zero ਨਹੀਂ ਕੀਤਾ ਜਾ ਸਕਦਾ।
ਇੱਕ ਜਿਵੇਂ ਐਵੇਂ ਦੇ ਕਿਹੜੇ ਸਿੰਪਟਮਸ ਨੇ, ਐਵੇਂ ਦੀ ਕਿਹੜੀ ਚੀਜ਼ਾਂ ਲੋਕਾਂ ਨੂੰ ਹੋਣ ਕਿ ਉਹ ਕੰਸਲਟ ਕਰਨ ਡਾਕਟਰ ਨੂੰ? ਉਹਦਾ ਉਹਨਾਂ ਦੇ ਕੀ ਹੁੰਦਾ ਕਿ ਹਿਊਮਨ ਦਾ ਦਿਮਾਗ ਐਵੇਂ ਦਾ ਹੈ ਕਿ ਮਨ 'ਚ ਚੱਲ ਰਹੀ ਹੈ ਉਹ ਚੀਜ਼ ਤਾਂ ਆਪਾਂ ਨੂੰ ਫੀਲ ਹੋਣ ਲੱਗ ਜਾਂਦੀ ਹੈ ਵੀ ਸਾਡੇ ਨਾਲ ਇਹ ਹੋ ਰਹੀ ਹੈ, ਹੈ ਨਾ? ਤਾਂ ਐਵੇਂ ਦੀ ਸਿਚੁਏਸ਼ਨ ਦੇ ਵਿੱਚ ਡਾਕਟਰ ਨੂੰ ਕਦੋਂ ਕੰਸਲਟ ਕਰਨਾ ਚਾਹੀਦਾ ਹੈ?
ਸਭ ਤੋਂ ਪਹਿਲੇ ਮੈਂ ਕਹਾਂਗਾ ਕਿ ਇਹ ਬੜਾ ਡਿਫੀਕਲਟ ਟਾਈਮ ਹੈ। ਡਿਫੀਕਲਟ ਟਾਈਮ ਇਸ ਵਾਸਤੇ ਹੈ ਕਿ ਇਲੈਕਸ਼ਨਸ ਹੋ ਰਹੀ ਹੈ, ਓਕੇ, ਸਾਨੂੰ ਇਹ ਬੜਾ ਸ਼ੌਕ ਹੈ ਕਿ ਅਸੀਂ ਹਰ ਇੱਕ ਚੀਜ਼ ਨੂੰ ਪੋਲੀਟੀਕਲਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਾਂ ਉਹਨੂੰ ਰਿਲੀਜਨ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਕਰਕੇ ਅਗਲੇ ਮਹੀਨੇ ਡੇਢ ਮਹੀਨੇ ਤੱਕ ਇਹ ਸਮੱਸਿਆ ਰਹੇਗੀ। ਉਹਦੇ ਬਾਅਦ ਤੁਸੀਂ ਦੇਖੋਗੇ ਸ਼ਾਂਤੀ ਆ ਜਾਏਗੀ। ਓਕੇ, ਇੱਕ ਵਾਰੀ ਇਲੈਕਸ਼ਨਸ ਹੋ ਗਈ, ਨਤੀਜੇ ਆ ਗਏ, ਉਹਦੇ ਬਾਅਦ ਇਹ ਸ਼ਾਂਤੀ ਹੋ ਜਾਏਗੀ। ਵੈਕਸੀਨ ਦੇ ਵੀ ਲੋਕਾਂ ਨੂੰ ਉਹ ਭੁੱਲ ਜਾਏਗਾ ਸਾਈਡ ਇਫੈਕਟ। ਅੱਜ ਦੇ ਦਿਨ 'ਚ ਉਹਨੂੰ ਜੋੜਿਆ ਜਾ ਰਿਹਾ ਹੈ ਪੋਲੀਟਿਕਸ ਦੇ ਨਾਲ, ਉਹਨੂੰ ਕਿ ਕਿਸ ਬੰਦੇ ਨੇ ਕੀ ਕੀਤਾ, ਉਹਦੇ ਬਾਰੇ ਕੀਤਾ ਜਾ ਰਿਹਾ। ਇਹ ਰਿਊਮਰ ਮੌਂਗਰਿੰਗ ਅੱਜ ਦੇ ਦਿਨ 'ਚ ਜ਼ਿਆਦਾ। ਮੈਨੂੰ ਲੱਗਦਾ ਕਿ ਜਿਹੜੇ ਆਈਕਨਸ ਹੈਗੇ ਸਾਡੇ people who are respected in society in different professions, ਉਹਨਾਂ ਨੂੰ ਅੱਗੇ ਆ ਕੇ ਇਹਦੇ ਬਾਰੇ 'ਚ ਕਹਿਣਾ ਚਾਹੀਦਾ, ਲੋਕਾਂ ਨੂੰ ਅਸ਼ੋਰ ਕਰਨਾ ਚਾਹੀਦਾ। ਮੈਡੀਕਲ ਪ੍ਰੋਫੈਸ਼ਨ ਅਸੀਂ ਤੇ ਡਾਕਟਰਸ ਤੇ ਕਰਾਂਗੇ ਹੀ, ਬਟ ਬਾਕੀ ਲੋਕ ਵੀ ਜਿਹੜੇ ਹੈਗੇ ਨੇ, ਚਾਹੇ ਡਿਫਰੈਂਟ ਪ੍ਰੋਫੈਸ਼ਨ ਤੋਂ ਬਿਲੋਂਗ ਕਰਦੇ ਆ, ਸਪੋਰਟਸਮੈਨ ਹੈ ਜਾਂ ਕੋਈ ਐਕਟਿੰਗ ਪ੍ਰੋਫੈਸ਼ਨ ਤੋਂ ਬਿਲੋਂਗ ਕਰਦੇ ਆ, ਬਾਲੀਵੁੱਡ ਦੇ ਐਕਟਰਸ ਹੈਗੇ ਜਾਂ ਹੋਰ ਵੀ ਜਿਹੜੇ ਜਿਹੜੇ ਓਪੀਨੀਅਨ ਮੇਕਰਸ ਹੈਗੇ, ਉਹਨਾਂ ਨੂੰ ਅੱਗੇ ਆ ਕੇ ਲੋਕਾਂ ਨੂੰ ਅਸ਼ੋਰ ਕਰਨਾ ਚਾਹੀਦਾ ਹੈ ਕਿ ਇਹ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਹੈ, ਰਿਊਮਰ ਮੋਂਗਰਿੰਗ ਦਾ ਟਾਈਮ ਨਹੀਂ ਹੈ। ਸਾਨੂੰ ਇਹਦੀ ਸਮਝਣਾ ਚਾਹੀਦਾ ਹੈ ਕਿ ਇਹ ਸਾਈਡ ਇਫੈਕਟਸ ਬੜਾ ਰੇਅਰ ਹੈ ਔਰ ਅਗਰ ਕਿਸੇ ਨੂੰ ਹੋ ਗਿਆ ਤਾਂ ਨਾਰਮਲੀ ਜਿਸ ਤਰ੍ਹਾਂ ਅਸੀਂ ਟਰੀਟਮੈਂਟ ਸੀਕ ਕਰਦੇ ਹਾਂ, ਉਸ ਤਰ੍ਹਾਂ ਸੀਕ ਕਰਨੀ ਚਾਹੀਦੀ ਹੈ। ਵੀ ਬਿਲੀਵ ਕਿ one should be very well hydrated, normal concept ਹੈ, ਉਹਦੇ ਨਾਲ ਕਲਾਟ ਵੀ ਘੱਟ ਬਣਦੇ ਹੈ। ਵੀ ਬਿਲੀਵ ਕਿ ਅਗਰ ਕਿਸੇ ਨੂੰ ਹਾਰਟ ਅਟੈਕ ਦੇ ਸਿੰਪਟਮਸ ਆ ਰਹੇ ਹੈ, ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹਾਰਟ ਅਟੈਕ ਕੀ ਸਿੰਪਟਮ, ਉਹਨਾਂ ਨੂੰ ਜਲਦੀ ਆਪਣੀ ਟਰੀਟਮੈਂਟ ਸੀਕ ਕਰਨੀ ਚਾਹੀਦੀ। ਅਗਰ ਕਿਸੇ ਨੂੰ ਅਧਰੰਗ ਦੀ ਸ਼ਿਕਾਇਤ ਆ ਰਹੀ ਹੈ, ਉਹਨਾਂ ਨੂੰ ਜਲਦੀ ਆਪਣੀ ਟਰੀਟਮੈਂਟ ਸੀਕ ਕਰਨੀ, because ਅੱਜ ਦੇ ਦਿਨ 'ਚ ਸਾਡੇ ਕੋਲ ਉਹਨਾਂ ਦੀ ਇਲਾਜ ਹੈ ਔਰ ਅਗਰ ਟਾਈਮ ਤੇ ਹੋ ਜਾਏ, ਜਲਦੀ ਹੋ ਜਾਏ, ਵਿਦਇਨ ਫਸਟ 90 ਮਿੰਟਸ ਹੋ ਜਾਏ, ਤਾਂ ਅਸੀਂ ਉਹਨਾਂ ਨੂੰ ਅਬੋਰਟ ਕਰ ਸਕਦੇ ਹਾਂ। ਸੋ ਨੰਬਰ 1 ਪੁਆਇੰਟ is ਜਿਹੜੇ ਓਪੀਨੀਅਨ ਮੇਕਰਸ ਹਨ, ਉਹਨਾਂ ਨੂੰ ਅੱਗੇ ਆ ਕੇ ਇਹਨੂੰ ਕਾਊਂਟਰ ਕਰਨਾ ਚਾਹੀਦਾ। ਉਹ ਤਦ ਹੀ ਹੋਏਗਾ ਜਦ ਇਹ ਪੋਲਿਟਿਕਸ ਘੱਟ ਹੋਏਗੀ। Okay, politics across the board ਹੈ, ਕੋਈ ਇੱਕ ਤਬਕੇ ਨੂੰ ਤੁਸੀਂ ਬਲੇਮ ਨਹੀਂ ਕਰ ਸਕਦੇ। ਉਹ ਸਾਰੇ ਤਬਕੇ ਵੀ ਆਪਣੇ ਪੋਲੀਟੀਕਲ ਐਂਡਸ ਵਾਸਤੇ ਇਹਨੂੰ ਉਛਾਲ ਰਹੇ ਆ ਜਾਂ ਇਹਨੂੰ it become an issue. So I think it's one month, ਇੱਕ ਡੇਢ ਮਹੀਨੇ ਦੀ ਗੱਲ ਹੈ, ਉਹਦੇ ਬਾਅਦ ਸੈਟਲ ਹੋ ਜਾਏਗਾ। ਬਟ ਇਸ ਦੇ ਦੌਰਾਨ ਸਾਡੇ ਜਿਹੜੇ ਓਪੀਨੀਅਨ ਮੇਕਰਸ ਹੈ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। This not the time to sit back, ਕਿਉਂਕਿ ਲੋਕ ਬਲੀਵ ਕਰਦੇ ਨੇ, WhatsApp 'ਚ ਬਲੀਵ ਕਰਦੇ ਨੇ, ਸੋਸ਼ਲ ਮੀਡੀਆ 'ਤੇ ਆ ਰਿਹਾ ਉਹਨੂੰ ਬਲੀਵ ਕਰਦੇ ਨੇ। ਤੋ ਇਹ ਇੰਪੋਰਟੈਂਟ ਟਾਈਮ ਹੈ ਕਿ ਜਿਸ ਤਰ੍ਹਾਂ ਤੁਸੀਂ ਇਨੀਸ਼ੀਏਟਿਵ ਲਿਆ ਮੈਨੂੰ ਪੁੱਛਣ ਦਾ, ਉਸੇ ਤਰੀਕੇ ਨਾਲ ਬਾਕੀ ਮੀਡੀਆ ਨੂੰ ਵੀ, ਜਰਨਲਿਜ਼ਮ ਨੂੰ ਵੀ, ਜਿਹੜੇ ਜਰਨਲਿਸਟ ਹੈਗੇ ਉਹਨਾਂ ਨੂੰ ਵੀ ਆਰਟੀਕਲਸ ਲਿਖਣੇ ਚਾਹੀਦੇ ਨੇ। ਜਿਹੜੇ ਸਾਡੇ ਲੀਡਿੰਗ ਡਾਕਟਰਸ ਹੈਗੇ, ਚਾਹੇ ਉਹ ਕਾਰਡੀਓਲੋਜਿਸਟ ਹੈਗੇ ਆ ਜਾਂ ਚਾਹੇ ਉਹ ਨਿਊਰੋਲੋਜਿਸਟ ਹੈ ਜੋ ਪੇਸ਼ੈਂਟ ਦੇਖਦੇ ਆ ਹਾਰਟ ਅਟੈਕ ਦੇ ਜਾਂ ਬ੍ਰੇਨ ਸਟ੍ਰੋਕ ਦੇ, ਜਾਂ ਹੋਰ ਨਾਰਮਲ ਇੰਟਰਨਿਸਟ ਹੈਗੇ ਜੋ ਕਾਮਨ ਪੇਸ਼ੈਂਟ ਦੇਖਦੇ, ਉਹਨਾਂ ਨੂੰ ਅੱਗੇ ਆ ਕੇ ਇਹਨੂੰ ਨਿਗੇਟ ਕਰਨਾ ਚਾਹੀਦਾ ਕਿ ਇਹ ਰੇਅਰ ਸਾਈਡ ਇਫੈਕਟ ਹੈ, ਇਹ ਕੋਈ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ। ਔਰ ਹੁਣ ਤੇ ਸਾਡੇ ਕੋਲ 3 ਸਾਲ ਹੋ ਗਏ ਆ, ਸੋ ਆਲਮੋਸਟ ਨੈਗਲੀਜੀਬਲ ਇਫੈਕਟ ਹੈ ਇਹਦਾ।
But ਜਿੰਨੀ ਦੇਰ ਤੱਕ ਅਸੀਂ ਇਹਨੂੰ ਹਊਏ ਨੂੰ ਬੰਦ ਨਹੀਂ ਕਰਾਂਗੇ, ਉਨੀ ਦੇਰ ਇਹ ਪ੍ਰੋਬਲਮ ਕ੍ਰੀਏਟ ਕਰਦਾ ਰਹੇਗਾ। I think it's a political angle which is making it worse. ਚਾਹੇ ਉਹ ਇਲੈਕਟੋਰਲ ਬੌਂਡ ਦਾ ਇਸ਼ੂ ਸੀਗਾ, ਚਾਹੇ ਹੁਣ ਇਲੈਕਸ਼ਨ ਦਾ ਇਸ਼ੂ ਹੈ, ਉਹ ਸਾਰੇ ਨੂੰ ਕੰਬਾਈਨ ਕਰਕੇ it's making the problem. It's not such a serious problem.
ਤੁਹਾਡੇ ਕੋਲ ਹਲੇ ਕੋਈ ਪੇਸ਼ੈਂਟ ਹਲੇ ਤੱਕ ਆਇਆ ਪੜ੍ਹ ਕੇ ਪੁੱਛਣ ਕਿ ਕੋਵਿਸ਼ੀਲਡ ਲਗਾਈ ਸੀ ਮੈਂ ਤੇ ਮੈਨੂੰ ਕੋਈ ਖਤਰਾ ਤਾਂ ਨਹੀਂ ਆਇਆ? ਮੇਰੇ ਕੋਈ ਪੇਸ਼ੈਂਟ ਆਇਆ ਹਾਲੇ ਤੱਕ?
Yeah, we get WhatsApp messages. ਲੋਕ ਪੁੱਛਦੇ ਹੈ, ਕੁਝ ਸਾਡੇ ਜਾਣਕਾਰ ਵੀ ਲੋਕ ਪੁੱਛਦੇ ਹੈ, ਤੋ we try to tell them, relax, there's nothing to panic, there's nothing to panic.